ਅੰਦਰ ਗੱਦੇ ਦਾ ਪਿਆ ਜੇ।
ਪਹਿਲਾਂ ਤਾਂ ਭਰਾਵੋ ਇਹ ਬੇਨਤੀ ਆ ਤੁਹਾਨੂੰ ਵੀ ਸਾਰੇ ਜਣੇ ਹੱਥ ਖੜੇ ਕਰੋ, ਬਾਬੇ ਜੌਨ ਸਿੰਘ ਦੀ ਸਹੁੰ ਖਾ ਕੇ ਚੱਲਣਾਗਾ ਵੀ ਆਪਾਂ ਪੂਰਾ ਬੱਚਿਆਂ ਦਾ ਉਹਨਾਂ ਨੂੰ ਲਾ ਕੇ ਪੂਰਾ ਜ਼ੋਰ ਲਾਉਣਾ ਗਾ। ਹਾਂਜੀ। ਸੋਮਵਾਰ ਨੂੰ ਫੈਸਲਾ ਜੀ ਆਪਣਾ ਸਕੂਲ ਦੇ ਬਾਰੇ 'ਚ ਜਿਹੜਾ ਹੋਇਆਗਾ, ਟੀਚਰ ਦੇ ਬਾਰੇ 'ਚ ਜੀ, ਕਿਉਂਕਿ ਆਪਣੇ ਬੱਚਿਆਂ ਨੂੰ ਪੜ੍ਹਾ ਰਿਹਾ, ਇਹਦੀ ਕੋਈ ਸ਼ਿਕਾਇਤ ਬਾਰੇ ਕੋਈ ਗੱਲ ਆਪਾਂ ਨੂੰ ਨਹੀਂ ਆਈ ਗਈ ਤੋਂ ਪਹਿਲਾਂ। ਜੋ ਵੀ ਆਪਣੀ ਪੰਚਾਇਤ ਕੰਨੀਓਂ, ਜੋ ਪੰਚਾਇਤ ਕੰਨੀਓਂ ਇਹ ਰਾਖਵਾਂ ਲਿਖਿਆ ਗਿਆਗਾ, ਉਹ ਤੁਹਾਡੇ ਨਾਲ ਪੰਚਾਇਤ ਨਾਲ ਖੜੀ ਆ ਮੋਢੇ ਨਾਲ ਮੋਢਾ ਲਾ ਕੇ। ਜੋ ਵੀ ਜਥੇਬੰਦੀਆਂ ਆਈਆਂ, ਉਹ ਵੀ ਤੁਹਾਡੇ ਨਾਲ ਖੜੀਆਂ ਆਈਆਂ। ਜੇ ਸਾਡਾ ਇਹ ਟੀਚਰ ਦਾ ਮਸਲਾ ਨਾ ਹੱਲ ਹੋਇਆ, ਅਸੀਂ ਸੋਮਵਾਰ ਨੂੰ ਸੰਘਰਸ਼ ਬਹੁਤ ਤਿੱਖਾ ਤੇਜ਼ ਕਰਾਂਗੇ, ਜੇ ਸਾਨੂੰ ਇਹ ਸੁਣਵਾਈ ਸਾਡੀ ਨਾ ਕੀਤੀ ਗਈ ਤਾਂ। ਇਹੀ ਬੇਨਤੀ ਆ ਸਾਨੂੰ, ਸਰਕਾਰ ਨੂੰ ਵੀ ਬੇਨਤੀ ਆ, ਡੀਸੀ ਸਾਹਿਬ ਨੂੰ ਬੇਨਤੀ ਆ, ਐਸਐਸਪੀ ਸਾਹਿਬ ਨੂੰ ਬੇਨਤੀ ਆ। 10 ਤਰੀਕ ਨੂੰ ਅਸੀਂ ਇਹ ਪ੍ਰੋਗਰਾਮ ਲਿਖਿਆ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਹੈ ਜਿਹੜਾ ਸਕੂਲ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ ਤੇ ਕੀ ਗੱਲਬਾਤ ਹੈ ਜੀ?
ਪਥਰਾਲਾ ਸਕੂਲ ਦੇ ਹੈੱਡ ਟੀਚਰ ਦੀ ਇੱਥੋਂ ਬਦਲੀ ਕਰਕੇ ਪਠਾਨਕੋਟ ਭੇਜਤਾ। ਉਹ ਹਰਿਆਣੇ ਦੇ ਚੋਰਮਾਰ ਪਿੰਡ ਦਾ ਹੈ। ਉੱਥੇ ਕੋਈ ਮਾਮੂਲੀ ਝਗੜਾ ਗਵਾਂਢੀ ਨਾਲ ਸੀਗਾ। ਉਹ ਗਵਾਂਢੀ ਪਹੁੰਚ ਵਾਲਾ ਹੋਣ ਕਾਰਨ ਸਾਡੇ ਸਕੂਲ ਦੇ ਵਿੱਚੋਂ ਟੀਚਰ ਬਦਲ ਕੇ ਉਹਨੇ ਪਠਾਨਕੋਟ ਭੇਜਤਾ, ਜੋ ਸੂਝਵਾਨ ਟੀਚਰ ਹੈ, ਸਾਡੇ ਸਕੂਲ ਦੀ ਸ਼ਾਨ ਹੈ, ਸਾਡੇ ਬੱਚਿਆਂ ਨੂੰ ਮਾਣ ਹੈ ਸਕੂਲ ਤੇ ਤੇ ਟੀਚਰ ਤੇ। ਸਾਰੇ ਟੀਚਰ, ਸਾਰੀ ਨਗਰ ਪੰਚਾਇਤ, ਸਾਰੀਆਂ ਜਥੇਬੰਦੀਆਂ, ਡੀਟੀਐਫ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਟੀਚਰ ਦੇ ਨਾਲ ਖੜੀਆਂ, ਉਹਦੇ ਮੋਢੇ ਨਾਲ ਮੋਢਾ ਜੋੜ ਕੇ, ਕਿਉਂਕਿ ਅਸੀਂ ਉਹਨੂੰ ਇੱਥੇ ਰੱਖਣਾ ਚਾਹੁੰਦੇ ਹਾਂ। ਸਾਡਾ ਸਕੂਲ ਉਹ ਟੀਚਰ ਨਾਲ ਹੀ ਚੱਲ ਰਿਹਾ ਹੈ। ਅਸੀਂ ਉਹ ਬੰਦੇ ਨਾਲ ਗੱਲਬਾਤ ਵੀ ਕੀਤੀ ਹੈ ਵੀ ਭਾਈ ਤੇਰਾ ਮਸਲਾ ਕੀ ਹੈ, ਪਰ ਉਹਦੀ ਧੌਣ ਦੇ ਵਿੱਚ ਕਿੱਲਾ ਹੈਗਾ, ਆਮ ਆਦਮੀ ਪਾਰਟੀ ਦਾ ਵਰਕਰ ਆ ਉਹ, ਬਹੁਤ ਗਲਤ ਬੋਲਿਆ ਬੰਦਾ ਉਹ। ਆਂਹਦਾ ਉਹ ਸਾਡੇ ਪਿੰਡ ਦੇ ਵਸਨੀਕ ਨਹੀਂ, ਇੱਥੇ ਆ ਕੇ ਸਾਡਾ ਧੱਕਾ ਕਰਿਆ ਉਹਨਾਂ ਨੇ, ਐਂ ਕਰਿਆ, ਵਾਹ ਕਰਿਆ। ਇਹ 40 ਸਾਲ ਤੋਂ ਰਹਿ ਰਿਹਾ ਉਸ ਪਿੰਡ ਦੇ ਵਿੱਚ। ਜੇ ਆਪਣੇ ਪਿੰਡ ਦਾ ਵਸਨੀਕ ਨਹੀਂ, ਆਪਾਂ ਨੂੰ ਉਸ ਪਿੰਡ ਦੇ ਵਿੱਚੋਂ ਕੱਢਣਾ ਥੋੜ੍ਹਾ ਹੁੰਦਾ ਹੈਗਾ।
ਗੁਆਂਢੀ ਹੈ, ਚੰਗੇ ਆਪਦੀ ਪ੍ਰਬੰਧ ਰਹੇ ਇਹਨਾਂ ਦੇ, ਅੱਜ ਸੰਬੰਧ ਚੰਗੇ ਸੀ ਆਪ ਦੀ, ਪਰ ਉਹਨੇ ਵਿਗਾੜ ਦੇ ਬੰਦੇ ਨੇ। ਹੁਣ ਅਸੀਂ ਪੂਰਾ ਜ਼ੋਰ ਲਾਵਾਂਗੇ, ਟੀਚਰ ਨੂੰ ਇੱਥੇ ਰੱਖਣਾ ਹੈ। ਅਸੀਂ ਪੰਚਾਇਤ ਨਗਰ ਦੇ ਨਾਲ ਮੀਟਿੰਗ ਕਰਕੇ ਕਮੇਟੀ ਤਿਆਰ ਕੀਤੀ ਹੈ ਇੱਕ, ਜਿਹੜੇ ਕੱਲ੍ਹ ਨੂੰ ਡੀਸੀ ਸਾਹਿਬ ਨਾਲ ਮਿਲਣਗੇ, ਸਿੱਖਿਆ ਮੰਤਰੀ ਨਾਲ ਮਿਲਣਗੇ। ਜੇ ਸਾਡੇ ਟੀਚਰ ਦੀ ਇੱਥੇ ਬਦਲੀ ਨਾ ਰੁਕੀ ਤਾਂ ਅਸੀਂ ਭਾਈ ਸੰਘਰਸ਼ ਵਿੱਢਾਂਗੇ। 10 ਤਰੀਕ ਤੋਂ ਸਕੂਲ ਨੂੰ ਤਾਲੇ ਲਾ ਕੇ ਤੇ ਸਕੂਲ ਦੇ ਗੇਟ ਅੱਗੇ ਬੈਠਾਂਗੇ, ਨਾਲ ਸਾਡੇ ਬੱਚੇ ਤੇ ਨਾਲ ਹੀ ਬੱਚਿਆਂ ਦੇ ਮਾਪੇ ਹੋਣਗੇ। ਇਹ ਸੰਘਰਸ਼ ਤਿੱਖਾ ਚੱਲੂਗਾ ਜਿੰਨਾ ਚਿਰ ਸਾਨੂੰ ਲਿਖਤੀ ਨਹੀਂ ਮਿਲਦੀ ਕਿ ਮਾਸਟਰ ਇੱਥੇ ਰਹੂ।
ਅੱਜ ਤੁਹਾਡੀ ਕਿਸੇ ਨਾਲ, ਪ੍ਰਸ਼ਾਸਨ ਦੇ ਨਾਲ ਜਾਂ ਕਿਸੇ ਲੀਡਰ ਦੇ ਨਾਲ, ਕਿਸੇ ਐਮਐਲਏ, ਐਮਪੀ ਦੇ ਨਾਲ ਗੱਲ ਹੋਈ ਹੈ ਤੁਹਾਡੀ ਜੀ?
ਨਹੀਂ, ਅੱਜ ਕੋਈ ਗੱਲ ਨਹੀਂ ਹੋਈ। ਉਂਝ ਕਰਨ ਜਾ ਰਹੀ ਹੈ ਪੰਚਾਇਤ। ਇਹ ਤੋਂ ਪਹਿਲਾਂ ਤਾਂ ਅਸੀਂ ਆਪ ਮੀਟਿੰਗਾਂ ਕੀਤੀਆਂ ਵੀ ਕੀ ਇਹ ਕੱਢਿਆ ਜਾਵੇ ਹੱਲ, ਕਿਉਂਕਿ ਜਿਹੜੀ ਚਿੱਠੀ ਆਈ ਹੈ ਉਹ ਵੀ ਹੋਰ ਢੰਗ ਨਾਲ ਲਿਖੀ ਹੈ, ਕਿਉਂਕਿ ਪਹਿਲਾਂ ਟਾਈਮ ਦੇਣਾ ਚਾਹੀਦਾ ਉਹਨਾਂ ਨੂੰ, ਕੋਈ 2-4 ਦਿਨ ਦਾ ਸਮਾਂ ਤਾਂ ਮੇਰੇ ਮਾਸਟਰ ਨੂੰ। ਸਿੱਧਾ ਕਿਹਾ ਤਾਂ ਨਾ ਉੱਥੇ ਵੀ ਕਿੱਥੇ ਜਾ ਕੇ ਉਹਨੇ ਪੋਸਟ ਕਰਨੀ ਹੈ ਉਹਦੇ ਬਾਰੇ ਲਿਖਿਆ। ਕੋਈ ਇਨਕੁਆਇਰੀ ਨਹੀਂ ਕੀਤੀ, ਇਨਕੁਆਇਰੀ ਕਰਕੇ ਕੱਢਣਾ ਹੁੰਦਾ ਟੀਚਰ ਨੂੰ। ਇਹ ਸਾਡੇ ਨਾਲ ਮਾਸਟਰ ਖੜੇ ਪੁਰਾਣੇ ਸਾਬਕਾ, ਉਹਨੇ ਦੱਸਿਆ ਸਾਨੂੰ ਵੀ ਭਾਈ ਇਹਦੀ ਕੋਈ ਇਨਕੁਆਇਰੀ ਨਹੀਂ ਕੀਤੀ, ਇਨਕੁਆਇਰੀ ਕਰਨੀ ਪੈਂਦੀ ਹੈ।
ਕਿਵੇਂ ਦੇਖਦੇ ਹੋ ਵੀ ਜੇਕਰ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਅੱਗੇ ਕਿਸ ਤਰ੍ਹਾਂ ਦੀ ਰਣਨੀਤੀ ਰਹੂਗੀ ਜੀ?
ਅੱਗੇ ਅਸੀਂ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਸੰਘਰਸ਼ ਦਾ ਰਾਹ ਵਿੱਢਾਂਗੇ ਤੇ ਤਿੱਖੇ ਘੋਲ ਲੜਾਂਗੇ। ਲੜਾਈ ਜਾਰੀ ਰਹੂਗੀ ਜਿੰਨਾ ਚਿਰ ਸਾਡਾ ਮਾਸਟਰ ਸਾਨੂੰ ਇੱਥੇ ਨਹੀਂ ਮਿਲਦਾ ਵਾਪਸ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਪਿੰਡ ਪਥਰਾਲਾ ਦੇ ਵਿੱਚ ਇਕੱਠੇ ਹੋਏ ਹੋ ਤੇ ਕੀ ਮਸਲਾ ਹੈ ਜੀ?
ਸਾਡੇ ਹੈੱਡ ਟੀਚਰ ਨੇ ਜੀ ਇੱਥੇ ਪਥਰਾਲੇ, ਇਹਨਾਂ ਦੀ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਪਿੰਡ ਦੇ ਵਿੱਚ ਕੋਈ ਮਾੜੀ ਮੋਟੀ ਕੋਈ ਸੀਗੀ ਗੱਲਬਾਤ, ਉਹਨਾਂ ਦੀ ਪਹੁੰਚ ਸੀਗੀ ਆਮ ਆਦਮੀ ਪਾਰਟੀ ਦੇ ਉੱਪਰਲੀ ਲੀਡਰਸ਼ਿਪ ਤੱਕ। ਉਹਨਾਂ ਨੇ ਫਿਰ ਕਹਿ ਕਹਾ ਕੇ ਇਹਨਾਂ ਦੀ ਬਦਲੀ ਕਰਵਾਤੀ ਆ। ਬਦਲੀ ਵੀ ਪਠਾਨਕੋਟ ਕਰਵਾਤੀ ਤੇ ਉਹਨਾਂ ਦੇ ਜਿਹੜੇ ਆਰਡਰ ਆਏ, ਆਰਡਰਾਂ ਦੇ ਵਿੱਚ ਵੀ ਕੋਈ ਕਲੀਅਰ ਨਹੀਂ ਹੈਗਾ ਵੀ ਕਿਹੜੇ ਸਕੂਲ 'ਚ ਜੁਆਇਨ ਕਰਨਾ, ਕਿਹੜੇ ਬਲਾਕ 'ਚ ਜੁਆਇਨ ਕਰਨਾ, ਕਿੱਥੇ ਜੁਆਇਨ ਕਰਨਾ। ਚਲੋ ਜੇ ਸਾਨੂੰ ਇਹ ਲੱਗਦਾ ਵੀ ਸਰਕਾਰ ਨੂੰ ਇਹ ਲੱਗਦਾ ਵੀ ਸਾਡਾ ਜਿਹੜਾ ਅਧਿਆਪਕ ਆ ਇੱਥੇ ਸਰਬਜੀਤ ਸਿੰਘ, ਇਹਦਾ ਕੋਈ ਕਸੂਰ ਆ, ਤਾਂ ਉਹਦੀ ਕੋਈ ਬਦਲੀ ਕਰਨੀ ਸੀ, ਉਹ ਕਰ ਦਿੰਦੇ, ਕੋਈ ਗੱਲ ਨਹੀਂ। ਕੋਈ ਵਿਭਾਗੀ ਨਿਯਮ ਹੁੰਦੇ ਆ, ਕੋਈ ਵਿਭਾਗੀ ਕਾਨੂੰਨ ਹੁੰਦੇ ਆ, ਉਹਨਾਂ ਨਿਯਮਾਂ ਕਾਨੂੰਨਾਂ ਦੇ ਤਹਿਤ ਤਾਂ ਕਰਦੇ ਨਾ। ਕੋਈ ਇਹਦੀ ਪੜਤਾਲ ਹੁੰਦੀ, ਵਿਭਾਗੀ ਪੜਤਾਲ ਹੁੰਦੀ, ਵਿਭਾਗੀ ਪੜਤਾਲ ਤੋਂ ਬਾਅਦ ਕੋਈ ਦੋਸ਼ ਸੂਚੀ ਜਾਰੀ ਹੁੰਦੀ, ਕੋਈ ਦੋਸ਼ ਤੈਅ ਹੁੰਦੇ। ਇਸ ਕਰਕੇ ਇਹ ਸਰਾਸਰ ਸਾਡੇ ਅਧਿਆਪਕ ਨਾਲ ਧੱਕਾ ਹੋਇਆ ਗਾ ਤੇ ਅੱਜ ਕਮੇਟੀ ਬਣੀ ਆ ਵੀ ਇਸ ਧੱਕੇ ਦੇ ਖਿਲਾਫ ਅਸੀਂ ਖੜ੍ਹੇ ਆਂਗੇ। ਅਸੀਂ ਅੱਜ ਬਲਾਕ ਕਮੇਟੀ ਵੱਲੋਂ ਇਹ 'ਚ ਸ਼ਾਮਲ ਹੋਏ ਹਾਂ। ਉਸ ਤੋਂ ਬਾਅਦ ਅਸੀਂ ਆਪਦੀ ਜ਼ਿਲ੍ਹਾ ਕਮੇਟੀ 'ਚ ਪੱਖ ਰੱਖਾਂਗੇ। ਜੋ ਵੀ ਅੱਜ ਕਮੇਟੀ ਬਣੀ ਹੈ, ਇਹ ਸਾਨੂੰ ਜੋ ਹੁਕਮ ਲਾਊਗੀ ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ।
ਇਸ ਤੋਂ ਪਹਿਲਾਂ ਇਹਨਾਂ ਦੇ ਵਰਖਲਾਫ ਕੋਈ ਪਿੰਡ ਲੈਵਲ ਤੇ ਜਾਂ ਕੋਈ ਹੋਰ ਸ਼ਿਕਾਇਤ ਆਈ ਹੋਵੇ, ਕੋਈ ਇਹਨਾਂ ਦੀ ਕੋਈ ਗਲਤੀ ਹੋਵੇ, ਕੋਈ ਇਸ ਤਰੀਕੇ ਨਾਲ ਵੀ ਕੋਈ ਸ਼ਿਕਾਇਤ ਪਹਿਲਾਂ ਹੈਗੀ ਹੈ ਇਹਨਾਂ ਦੀ?
ਇਸ ਬਾਰੇ ਤਾਂ ਪੰਚਾਇਤ ਜਿਵੇਂ ਤੁਹਾਨੂੰ ਦੱਸ ਹੀ ਚੁੱਕੀ ਆ, ਨਗਰ ਪੰਚਾਇਤ ਨੇ ਦੱਸਤਾ, ਜਥੇਬੰਦੀ ਵਾਲਿਆਂ ਨੇ ਦੱਸਤਾ ਵੀ ਬਹੁਤ ਮਿਹਨਤੀ ਅਧਿਆਪਕ ਨੇ। ਜੇ ਤੁਸੀਂ ਕੈਮਰਾ ਆਪਦਾ ਦੂਜੇ ਪਾਸੇ ਕਰੋਗੇ ਤਾਂ ਦੇਖੋਗੇ ਕਿਵੇਂ ਵਿਕਾਸ ਦੇ ਕਾਰਜ ਚੱਲ ਰਹੇ ਆ ਕਿ ਸਕੂਲ ਦੇ ਵਿੱਚ ਕੋਈ ਆਪਸੇ ਆਪਣੇ ਇੱਥੇ ਸਟਾਫ ਮੈਂਬਰ ਜੇ ਹੋਗੇ, ਉਹਨਾਂ ਤੋਂ ਤੁਸੀਂ ਪੁੱਛ ਸਕਦੇ ਹੋਗੇ ਵੀ ਕੋਈ ਇਹੋ ਜਿਹੀ ਹੈ ਨਹੀਂ ਗੀ ਗੱਲ। ਸਾਡੇ ਸਾਬਕਾ ਬਲਾਕ ਅਫਸਰ ਖੜ੍ਹੇ ਨੇ ਇੱਥੇ, ਉਹਨਾਂ ਨੇ ਵੀ ਦੱਸਿਆ ਵੀ ਪਹਿਲਾਂ ਵੀ ਜਿਹੜੇ ਬਲਾਕ 'ਚ ਇਹ ਕੰਮ ਕਰਕੇ ਆਏ ਨੇ, ਬਹੁਤ ਮਿਹਨਤੀ ਅਧਿਆਪਕ ਆ ਬੱਚਿਆਂ ਦੇ ਪੱਖ ਤੋਂ। ਅਸਲ ਦੇ ਵਿੱਚ ਇਹ ਬੱਚਿਆਂ ਤੋਂ ਉਹਨਾਂ ਦਾ ਭਵਿੱਖ ਖੋਹਿਆ ਜਾ ਰਿਹਾ ਹੈਗਾ, ਜਿਹਦੇ ਤਹਿਤ ਅਸੀਂ ਇੱਥੇ ਅੱਜ ਹਾਜ਼ਰ ਹੋਏ ਹਾਂ। ਜਨਤਕ ਸਿੱਖਿਆ ਦਾ ਘਾਣ ਹੋ ਰਿਹਾ ਹੈਗਾ। ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਘੁਸਪੈਠ ਕਰ ਰਹੀਆਂ ਨੇ, ਲੋਕਾਂ ਤੋਂ ਲੋਕਾਂ ਦੇ ਹੱਕ ਖੋਹੇ ਜਾ ਰਹੇ ਨੇ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ। ਇਸ ਕਰਕੇ ਅਸੀਂ ਜਮਹੂਰੀ ਇਨਸਾਫ ਪਸੰਦ ਜਿਹੜੀਆਂ ਜਥੇਬੰਦੀਆਂ ਇੱਥੇ ਅੱਜ ਇਕੱਠੀਆਂ ਹੋਈਆਂ ਨੇ, ਇਹਨਾਂ ਨਾਲ ਜੋ ਧੱਕਾ ਹੋਇਆ ਉਸ ਧੱਕੇ ਦੇ ਖਿਲਾਫ ਅਸੀਂ
ਪੇਪਰਾਂ ਦੇ ਦਿਨ ਵੀ ਨੇੜੇ ਹੈ, ਬੱਚਿਆਂ ਦੀ ਪੜ੍ਹਾਈ ਦਾ ਵੀ ਜਿਹੜਾ ਹੈਗਾ ਧਿਆਨ ਰੱਖਣਾ ਜ਼ਰੂਰੀ ਹੈ। ਕਿਵੇਂ ਦੇਖਦੇ ਹੋ, ਜੇਕਰ ਬਦਲੀ ਹੋ ਜਾਂਦੀ ਹੈ ਤਾਂ ਅੱਗੇ ਜਾ ਕੇ ਬੱਚਿਆਂ ਦਾ ਭਵਿੱਖ ਕਿਸ ਤਰ੍ਹਾਂ ਦਾ ਰਹੂਗਾ ਜੀ?
ਦੇਖੋ, ਜਿਹੜੀਆਂ ਸਰਕਾਰਾਂ ਤੋਂ ਜੇ ਅਸੀਂ ਕੋਈ ਬਹੁਤੀ ਉਮੀਦ ਲਾ ਕੇ, ਜਿਵੇਂ ਵੈਸੇ ਜਿਹੜੀ ਇਹ ਸਰਕਾਰ ਆਈ ਹੈ ਸਿੱਖਿਆ ਵਿੱਚ ਕ੍ਰਾਂਤੀ ਦੇ ਨਾਂ ਤੇ ਸਰਕਾਰ ਆਈ ਹੈਗੀ, ਪਰ ਸਿੱਖਿਆ ਕ੍ਰਾਂਤੀ ਜਿਹੜੀ ਪੰਜਾਬ ਦੇ ਵਿੱਚ ਹੋਈ ਹੈ ਤੁਸੀਂ ਦੇਖ ਹੀ ਰਹੇ ਹੋ ਵੀ ਪੇਪਰਾਂ ਦੇ ਦਿਨਾਂ 'ਚ ਬਦਲੀਆਂ ਹੋ ਰਹੀਆਂ ਨੇ, ਪੇਪਰਾਂ ਦੇ ਦਿਨਾਂ 'ਚ ਸੈਮੀਨਾਰ ਲੱਗ ਰਹੇ ਨੇ, ਪੇਪਰਾਂ ਦੇ ਦਿਨਾਂ ਦੇ ਵਿੱਚ ਅਧਿਆਪਕਾਂ ਨੂੰ ਦੂਰ ਦੁਰੇਡੇ ਸੈਮੀਨਾਰਾਂ ਤੇ ਭੇਜਿਆ ਜਾ ਰਿਹਾ, ਕੈਂਪਾਂ ਤੇ ਭੇਜਿਆ ਜਾ ਰਿਹਾ ਹੈਗਾ। ਨਵੀਂ ਨੀਤੀ, ਸਿੱਖਿਆ ਨੀਤੀ ਲਾਗੂ ਕੀਤੀ ਜਾ ਰਹੀ ਹੈਗੀ। ਇਹ ਤਾਂ ਇੱਕ ਭੁਲੇਖਾ ਭਰਮ ਸਿਰਜਿਆ ਜਾ ਰਿਹਾ ਬਦਲਾਅ ਦੇ ਨਾਂ ਤੇ ਵੀ ਅਸੀਂ ਬਦਲਾਅ ਕਰਤਾ, ਪਰ ਬਦਲਾਅ ਬਦਲੂ ਕੋਈ ਨਹੀਂ ਹੋਇਆ, ਸਾਰਾ ਕੁਝ ਪਹਿਲਾਂ ਜਿਵੇਂ ਚੱਲਦਾ, ਹਾਲਾਂਕਿ ਉਦੋਂ ਵੀ ਬੁਰੇ ਤਰੀਕੇ ਨਾਲ ਚੱਲ ਰਿਹਾ ਹੈਗਾ।
ਜੇਕਰ ਬਦਲੀ ਹੋ ਕੇ ਨਵਾਂ ਹੈੱਡ ਟੀਚਰ ਆਉਂਦਾ ਹੈ ਤਾਂ ਫਿਰ ਬੱਚਿਆਂ ਦੇ ਨਾਲ ਰਾਬਤਾ ਵੀ ਉਹਨਾਂ ਨੂੰ ਕਰਨਾ ਮੁਸ਼ਕਲ ਹੋ ਜੂਗਾ। ਮਹੀਨੇ ਡੇਢ ਮਹੀਨੇ ਦੇ ਵਿੱਚ ਕੀ ਤਿਆਰੀ ਕਰਵਾਈ ਜਾਵੇਗੀ?
ਉਹਨਾਂ ਬੱਚਿਆਂ ਦੀ ਪੜ੍ਹਾਈ ਤੋਂ ਉਹਨਾਂ ਨੇ ਕੁਝ, ਸਰਕਾਰਾਂ ਨੇ ਕੁਝ ਲੈਣਾ ਨਹੀਂ ਜੀ। ਅਸਲ ਦੇ ਵਿੱਚ ਉਹਨਾਂ ਨੇ ਤਾਂ ਆਪਦਾ ਜਿਹੜਾ ਇੱਕ ਚਲਾਇਆ ਹੋਇਆਗਾ ਉਹ ਤੇ ਤਹਿਤ ਚੱਲਣਾਗਾ। ਜੇ ਬੱਚਿਆਂ ਦੀ ਪੜ੍ਹਾਈ ਬਾਰੇ ਹੀ ਇੰਨਾ ਸੋਚਦੇ ਹੁੰਦੇ ਤਾਂ ਇਹ ਬਦਲੀ ਹੋਣੀ ਨਹੀਂ ਚਾਹੀਦੀ ਸੀਗੀ। ਇਹ ਗਲਤ ਬਦਲੀ ਹੋਈ ਹੈਗੀ। ਕੋਈ ਵਿਭਾਗੀ ਪੜਤਾਲ ਤਾਂ ਹੁੰਦੀ ਨਾ, ਜਿਹਦੇ ਵਿੱਚ ਪਤਾ ਤਾਂ ਲੱਗਦਾ ਨਾ ਵੀ ਇਹਦਾ ਕੀ ਕਸੂਰ ਆ, ਕੋਈ ਦੋਸ਼ ਸੂਚੀ ਤਾਂ ਜਾਰੀ ਹੁੰਦੀ ਨਾ। ਇਸ ਕਰਕੇ ਨਿੱਜੀ ਕਿਹੜ ਕੱਢੀ ਗਈ ਹੈ, ਨਿੱਜੀ ਰੰਜਿਸ਼ ਦੇ ਤਹਿਤ ਇਹ ਬਦਲੀ ਹੋਈ ਆ। ਇਹਦੇ ਧੱਕੇ ਦੇ ਖਿਲਾਫ ਅਸੀਂ ਡਟ ਕੇ ਲੜਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ? ਬਤੌਰ ਸਿੱਖਿਆ ਅਫਸਰ ਰਿਟਾਇਰ ਹੋਏ ਹੋ, ਹੁਣ ਤੱਕ ਤੁਸੀਂ ਸੰਘਰਸ਼ਾਂ ਦੇ ਵਿੱਚੋਂ ਵੀ ਨਿਕਲੇ, ਇਹਨਾਂ ਚੀਜ਼ਾਂ ਦਾ ਵੀ ਸਾਹਮਣਾ ਕੀਤਾ ਹੈ, ਵੀ ਇਸ ਤਰੀਕੇ ਨਾਲ ਪਹਿਲਾਂ ਵੀ ਕਦੇ ਐਂ ਬਦਲੀਆਂ ਹੋਈਆਂ ਜਾਂ ਇਹ ਪਹਿਲਾਂ ਇਹ ਕੰਮ ਹੋਇਆ ਜੀ, ਕਿਵੇਂ ਲੱਗਦਾ ਤੁਹਾਨੂੰ ਜੀ?
ਮੈਂ ਜਗਜੀਤ ਸਿੰਘ ਚੀਮਾ, ਸਾਬਕਾ ਬਲਾਕ ਸਿੱਖਿਆ ਅਫਸਰ ਤਲਵੰਡੀ ਸਾਬੋ ਰਿਹਾ ਹੈਗਾ। ਇਹ ਜੋ ਹੈੱਡ ਟੀਚਰ ਹੈ ਸਰਦਾਰ ਸਰਬਜੀਤ ਸਿੰਘ ਜੀ, ਮੈਂ ਇਹਨਾਂ ਦਾ ਜਿਹੜਾ ਪਿਛਲਾ ਕੰਮ ਵੀ ਵੇਖਿਆ ਤਲਵੰਡੀ ਸਾਬੋ ਦੇ ਵਿੱਚ, ਪਹਿਲਾਂ ਦੀ ਪੋਸਟਿੰਗ ਸੀ ਫੁੱਲੋਖਾਰੀ ਵਿਖੇ, ਇਹਨਾਂ ਦਾ ਉੱਥੇ ਵੀ ਕੰਮ ਬਹੁਤ ਵਧੀਆ ਸੀ। ਜੇਕਰ ਤੁਸੀਂ ਅੱਜ ਵੀ ਜਾ ਕੇ ਉਸ ਸਕੂਲ ਦੇ ਵਿੱਚ ਵੇਖੋ ਤਾਂ ਜਿਵੇਂ ਸਕੂਲ ਪਥਰਾਲਾ ਦੇ ਹੁਣ ਜਿਵੇਂ ਨੁਹਾਰ ਬਦਲ ਰਹੀ ਹੈਗੀ, ਇਹਨਾਂ ਨੇ ਫੁੱਲੋ ਖਾਰੀ ਦਾ ਸਕੂਲ ਵੀ ਆਪਦੀ ਮਿਹਨਤ ਦੇ ਨਾਲ, ਆਪਦੀ ਲਿਆਕਤ ਦੇ ਨਾਲ ਉੱਥੇ ਵੀ ਵਧੀਆ ਬਣਾਇਆ ਇਹਨਾਂ ਨੇ। ਇਹ ਪੂਰੇ ਡਿਊਟੀ ਦੇ ਪਾਬੰਦ, ਇਮਾਨਦਾਰੀ ਨਾਲ ਇਹਨਾਂ ਨੇ ਕੰਮ ਕਰਨਾਗਾ। ਬੱਚਿਆਂ ਪ੍ਰਤੀ ਮੋਹ ਸਤਿਕਾਰ ਰੱਖਦੇ ਹੈਗੇ, ਪਿਆਰ ਰੱਖਦੇ ਹੈਗੇ, ਪੂਰੀ ਤਨਦੇਹੀ ਨਾਲ ਕੰਮ ਕਰਦੇ ਹੈਗੇ। ਇਸੇ ਕਰਕੇ ਜਦੋਂ ਮੈਨੂੰ ਅੱਜ ਪਤਾ ਲੱਗਿਆ ਵੀ ਸਰਬਜੀਤ ਨਾਲ ਆਹ ਗੱਲ ਹੋਈ ਹੈਗੀ, ਜਿਹੜੀ ਇਹ ਬਦਲੀ ਆ ਇਹ ਨਿਰਆਧਾਰ ਹੋਈ ਹੈਗੀ, ਇਹਦਾ ਕੋਈ ਆਧਾਰ ਨਹੀਂ। ਆਰਡਰ ਨੇ ਜਿਹੜਾ ਲਿਖਿਆ, ਸਪਸ਼ਟ ਲਿਖਿਆ ਹੋਇਆ ਵੀ ਪਠਾਨਕੋਟ ਜ਼ਿਲ੍ਹੇ ਵਿੱਚ ਹਾਜ਼ਰ ਹੋ, ਕੋਈ ਹਾਜ਼ਰੀ ਦਾ ਸਥਾਨ ਨਹੀਂ ਲਿਖਿਆ ਵੀ ਕਿੱਥੇ ਹਾਜ਼ਰ ਹੋਣਾ ਹੈ, ਦਫ਼ਤਰ ਬਲਾਕ ਸਿੱਖਿਆ ਅਫਸਰ ਹੋਣਾ ਜਾਂ ਦਫ਼ਤਰ ਜ਼ਿਲ੍ਹਾ ਸਿੱਖਿਆ ਦਫ਼ਤਰ ਵਿੱਚ ਹਾਜ਼ਰ ਹੋਣਾਗਾ। ਸੋ ਇਹ ਬਦਲੀ ਮੇਰੇ ਹਿਸਾਬ ਨਾਲ ਕਾਨੂੰਨ ਅਨੁਸਾਰ ਵਿਭਾਗੀ ਨਿਯਮਾਂ ਦੇ ਬਿਲਕੁਲ ਹੀ ਉਲਟ ਹੋਈ ਹੈਗੀ। ਤੁਸੀਂ ਵੇਖਿਆ ਹੋਣਾ ਵੀ ਇਹਨਾਂ ਦਾ ਪਿਆਰ ਬੱਚਿਆਂ ਨਾਲ ਇੰਨਾ, ਲੋਕਾਂ ਨਾਲ ਇੰਨਾ ਮੋਹ ਮੁਹੱਬਤ ਹੈਗੀ ਕਿ ਅੱਜ ਸਮੁੱਚਾ ਜਿਹੜਾ ਸਾਰਾ ਨਗਰ ਪਥਰਾਲਾ ਹੈਗਾ, ਜਦੋਂ ਪਥਰਾਲੇ ਪਿੰਡ ਨੂੰ ਪਤਾ ਲੱਗਿਆ ਵੀ ਸਾਡੇ ਹੈੱਡ ਟੀਚਰ ਦੀ ਬਦਲੀ ਹੋ ਗਈ, ਤਾਂ ਉਹ ਹੁੰਮ ਹੁਮਾ ਕੇ ਇੱਥੇ ਬਦਲੀ ਨੂੰ ਰੱਦ ਕਰਾਉਣ ਲਈ ਪਹੁੰਚੇ ਹੈਗੇ ਤੇ ਇਹਨਾਂ ਨੇ ਫੈਸਲਾ ਲਿਆ ਗਾ, ਜੇਕਰ ਇਹ ਬਦਲੀ ਰੱਦ ਨਹੀਂ ਹੁੰਦੀ ਤਾਂ ਸੋਮਵਾਰ ਤੋਂ ਅਸੀਂ ਸੰਘਰਸ਼ ਸ਼ੁਰੂ ਕਰਦੇ ਹੋਏ ਪਹਿਲਾ ਜਿਹੜਾ ਪੜਾਅ ਗਾ ਉਹ ਸਕੂਲ ਦੇ ਗੇਟ ਮੂਹਰੇ ਧਰਨਾ ਲਾ ਕੇ, ਸਕੂਲ ਨੂੰ ਜਿੰਦਾ ਲਾ ਕੇ ਇਹ ਸ਼ੁਰੂ ਕਰਾਂਗੇ।
ਸਰਕਾਰ ਤੋਂ, ਪ੍ਰਸ਼ਾਸਨ ਤੋਂ, ਸਿੱਖਿਆ ਮੰਤਰੀ ਤੋਂ ਕੀ ਮੰਗ ਕਰਦੇ ਹੋ ਜੀ?
ਜੇ ਕੋਈ ਆਸ ਹੋਵੇ ਸਰਕਾਰ ਤੋਂ ਤਾਂ ਸਰਕਾਰ ਅਜਿਹੇ ਕਦਮ ਨਾ ਚੁੱਕੇ। ਜਿਹੜੀ ਸਰਕਾਰ ਆ ਗਈ ਉਹਦੇ ਆਪਦੇ ਅਫਸਰਾਂ ਦੇ ਉੱਤੇ ਕੋਈ ਹੁਕਮ ਨਹੀਂ। ਅਫਸਰ ਸਰਕਾਰ ਤੋਂ ਜਿਹੜੇ ਰਾਸ਼ਟਰੀ ਲੀਡਰ ਆ ਉਹਨਾਂ ਤੋਂ ਬਾਹਰੀ ਹੋ ਕੇ ਜਿਹੜੇ ਇਹ ਆਪ ਹੁਦਰੇ ਕਾਰਵਾਈਆਂ ਕਰ ਰਹੇ ਹੈਗੇ। ਬੜਾ ਅਫਸੋਸ ਆਗਾ, ਸਿਹਤ ਤੇ ਸਿੱਖਿਆ ਦੇ ਨਾਂ ਤੇ ਰਾਜ ਭਾਗ ਸੰਭਾਲਣ ਵਾਲੀ ਸਰਕਾਰ ਸਿਹਤ ਤੇ ਸਿੱਖਿਆ ਨੂੰ ਅੱਜ ਡੋਬਣ ਤੇ ਤੁਲੀ ਹੋਈ ਹੈ, ਜਿਹਦਾ ਸਬੂਤ ਇੱਥੋਂ ਪਥਰਾਲੇ ਦਾ ਸਰਕਾਰੀ ਪ੍ਰਾਇਮਰੀ ਸਕੂਲ ਪਥਰਾਲਾ ਇਹ ਤੁਹਾਨੂੰ ਨਜ਼ਰ ਆਵਾ।
ਹਾਂਜੀ ਬਾਈ ਜੀ, ਤੁਸੀਂ ਬਤੌਰ ਸਕੂਲ ਦੇ ਕਮੇਟੀ ਦੇ ਵਿੱਚ ਚੇਅਰਮੈਨ ਹੋ, ਤੁਹਾਡੇ ਬੱਚੇ ਵੀ ਸਕੂਲ ਦੇ ਵਿੱਚ ਪੜ੍ਹਦੇ ਆ, ਤੇ ਕਿਵੇਂ ਦਾ ਲੱਗ ਰਿਹਾ ਅੱਜ ਜਿਹੜਾ ਹੈਗਾ ਹੈੱਡ ਟੀਚਰ ਦੀ ਬਦਲੀ ਅਚਨਚੇਤ ਕੀਤੀ ਗਈ ਹੈ, ਬੱਚਿਆਂ ਦਾ ਭਵਿੱਖ ਵੀ ਖਰਾਬ ਹੋ ਰਿਹਾ ਹੈਗਾ ਤੇ ਅੱਜ ਸਾਰੀ ਪੰਚਾਇਤ ਨਗਰ ਇਕੱਠਾ ਹੋਇਆ ਹੈ, ਕੀ ਕਹਿਣਾ ਚਾਹੋਗੇ?
ਮੈਂ ਐਸਐਮਸੀ ਚੇਅਰਮੈਨ ਬੋਹੜ ਸਿੰਘ ਜੀ। ਹਾਂ, ਮੈਂ ਕਹਿਣਾ ਚਾਹੁੰਦਾ ਕਿ ਵੀ ਜਿਹੜੀ ਇਹ ਹਰਕਤ ਕਿਸੇ ਨੇ ਕੀਤੀ ਹੈ, ਬਹੁਤ ਘਟੀਆ ਹਰਕਤ ਹੈ ਪਿੰਡ ਦੇ ਵਿੱਚ ਨਿੱਜੀ ਮਸਲੇ ਨੂੰ ਲੈ ਕੇ। ਇਹਨੂੰ ਅਸੀਂ ਸਹੀ ਨਹੀਂ ਸਮਝਦੇ। ਜੇ ਗੱਲ ਕਰੀਏ ਸਾਡੇ ਹੈੱਡ ਟੀਚਰ ਸਰਦਾਰ ਸਰਬਜੀਤ ਸਿੰਘ ਦੀ, ਤੇ ਇਹਨਾਂ ਜੋ ਯੋਗਦਾਨ ਆ ਸਾਡੇ ਸਕੂਲ ਦੇ ਵਿੱਚ, ਸਾਡੇ ਕੋਲ ਕੋਈ ਜਵਾਬ ਨਹੀਂ, ਲਾਜਵਾਬ ਹੈ ਸਾਡੇ ਬੱਚਿਆਂ ਬਾਰੇ। ਪਰ ਉਸ ਬੰਦੇ ਨੇ ਜੋ ਜੋ ਸਰਕਾਰ ਨੇ ਉਹ ਬੰਦੇ ਦੇ ਮਗਰ ਲੱਗ ਕੇ, ਅਸੀਂ ਇਹ ਨਹੀਂ ਕਹਿੰਦੇ ਕਿਸੇ ਪਾਰਟੀ ਨਾਲ ਰਲ ਕੇ ਚੱਲਣਾ ਵੀ ਮਾੜੀ ਗੱਲ ਹੈ, ਜੇ ਕਿਸੇ ਪਾਰਟੀ ਨਾਲ ਰਲ ਕੇ ਚੱਲਦਾ ਹੈ, ਚੰਗੀ ਗੱਲ ਹੈ, ਪਰ ਪਾਰਟੀ ਦੀ ਗਲਤ ਗੱਲ ਹੈ। ਉਸ ਇੱਕ ਬੰਦੇ ਦੇ, ਆਮ ਬੰਦੇ ਦੇ ਕਹਿਣ ਤੇ ਵੀ ਐਡਾ ਵੱਡਾ ਐਕਸ਼ਨ ਲੈਣਾ ਬਿਨਾਂ ਕਿਸੇ ਇਨਕੁਆਇਰੀ।
ਕਿਵੇਂ ਦੇਖਦੇ ਹੋ ਅੱਜ ਪਿੰਡ ਦੇ ਵਿੱਚ ਇਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਹੈ, ਸਾਰੇ ਚਿਹਰੇ ਨਮ ਹੋਏ ਹੋਏ ਹੈਗੇ, ਇੱਕ ਟੀਚਰ ਦੀ ਬਦਲੀ ਗਲਤ ਤਰੀਕੇ ਨਾਲ ਕੀਤੀ ਜਾ ਰਹੀ ਹੈ, ਤੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ, ਸਰਕਾਰ ਤੋਂ ਸਾਡੀ ਇਹ ਮੰਗ ਹੈ ਜੀ, ਅਸੀਂ 2 ਦਿਨ ਦਿੱਤੇ ਜੀ ਪ੍ਰਸ਼ਾਸਨ ਤੇ ਸਰਕਾਰ ਨੂੰ, ਅਗਰ ਕੋਈ ਐਕਸ਼ਨ ਲੈਂਦੇ ਆ ਠੀਕ ਹੈ ਜੀ, ਨਹੀਂ ਉਸ ਤੋਂ ਬਾਅਦ ਸਾਡਾ ਐਕਸ਼ਨ ਇੱਕ ਧਰਨਾ ਹੋਊ।
ਹਾਂ ਪੁੱਤ, ਕੀ ਕਹਿਣਾ ਚਾਹੋਗੇ ਤੁਹਾਡੇ ਹੈੱਡ ਟੀਚਰ ਦੀ ਜਿਹੜੀ ਬਦਲੀ ਕੀਤੀ ਗਈ ਹੈ ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਹ ਬਦਲੀ ਬਹੁਤ ਗਲਤ ਹੋਈ ਆ।
ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ ਹੁਣ?
ਬੁਰਾ ਲੱਗ ਰਿਹਾ, ਬਹੁਤ ਬੁਰਾ ਲੱਗ ਰਿਹਾ।
ਸਾਡੇ ਸਰ ਜੀ ਇੱਥੇ ਰਹਿਣੇ ਚਾਹੀਦੇ ਆ।
ਬਹੁਤ ਬੁਰਾ ਲੱਗ ਰਿਹਾ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਟੀਚਰ ਇੱਥੇ ਰਹਿਣਾ ਚਾਹੀਦਾ।
ਵੀ ਸਾਡਾ ਟੀਚਰ ਇੱਥੇ ਰਹਿਣਾ ਚਾਹੀਦਾ।
ਹਾਂਜੀ ਭੈਣ ਜੀ, ਆਪਣੇ ਬੱਚੇ ਪੜ੍ਹਦੇ ਆ ਇੱਥੇ ਸਕੂਲ ਦੇ ਵਿੱਚ, ਹੈੱਡ ਟੀਚਰ ਦੀ ਬਦਲੀ ਕਰੀ ਗਈ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡਾ ਟੀਚਰ ਇੱਥੇ ਹੀ ਹੋਣਾ ਚਾਹੀਦਾ। ਬਹੁਤ ਵਧੀਆ ਪੜ੍ਹਾ ਰਹੇ ਨੇ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਸਕੂਲ ਦਾ।
ਹੁਣ ਤੱਕ ਇਹਨਾਂ ਦੀ ਕੋਈ ਸ਼ਿਕਾਇਤ ਆਈ ਹੋਵੇ ਜੀ?
ਨਹੀਂ ਜੀ, ਕੋਈ ਨਹੀਂ ਆਈ, ਅਸੀਂ ਨਾਲ ਖੜੇ ਹਾਂ ਇਹਨਾਂ ਦੇ।
ਮੈਂਬਰ ਸਾਹਿਬ, ਅੱਜ ਕੀ ਮਸਲਾ ਹੈ ਜਿਹੜਾ ਤੁਸੀਂ ਇਕੱਠੇ ਹੋਏ ਹੋ ਸਕੂਲ ਦੇ ਵਿੱਚ ਤੇ ਕੀ ਗੱਲਬਾਤ ਹੈ, ਅੱਜ ਸਾਰੀ ਪੰਚਾਇਤ ਸਕੂਲ ਦੇ ਵਿੱਚ ਹਾਜ਼ਰ ਹੋਈ ਹੈ?
ਅੱਜ ਸਾਨੂੰ ਸਵੇਰੇ ਜੀ ਫੋਨ ਰਾਹੀਂ ਪਤਾ ਚੱਲਿਆ ਕਿ ਸਾਡੇ ਪ੍ਰਾਇਮਰੀ ਸਕੂਲ ਦੇ ਹੈੱਡ ਟੀਚਰ ਸਰਦਾਰ ਸਰਬਜੀਤ ਸਿੰਘ ਦੀ ਬਦਲੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕਿ ਪਹਿਲਾਂ ਮਹਿਕਮੇ ਵੱਲੋਂ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ, ਜਿਨ੍ਹਾਂ ਦੀ ਬਦਲੀ ਇੱਕਦਮ ਤੁਰੰਤ ਹੀ ਕਰਕੇ ਉਹਨਾਂ ਨੂੰ ਪਠਾਨਕੋਟ ਭੇਜ ਦਿੱਤਾ ਗਿਆ। ਸੋ ਅੱਜ ਅਸੀਂ ਸਿੱਖਿਆ ਮੰਤਰੀ ਸਾਹਿਬ ਤੋਂ ਤੇ ਮਹਿਕਮੇ ਦੇ ਡਾਇਰੈਕਟਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਪੰਚਾਇਤ ਵੱਲੋਂ ਕਿ ਸਾਡੇ ਟੀਚਰ ਦੀ ਬਦਲੀ ਤੁਰੰਤ ਰੱਦ ਕੀਤੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੇ ਹੀ ਦਿਨਾਂ ਬਾਅਦ ਬੱਚਿਆਂ ਦੇ ਪੇਪਰ ਸਟਾਰਟ ਨੇ। ਸੋ ਬੱਚਿਆਂ ਦਾ ਕਾਫੀ ਇਹਨਾਂ ਦੀ ਬਦਲੀ ਹੋਣ ਦੇ ਨਾਲ ਬੱਚਿਆਂ ਦਾ ਸਾਨੂੰ ਨੁਕਸਾਨ ਹੋਣ ਦਾ ਡਰ ਹੈ। ਸੋ ਬੱਚਿਆਂ ਦੀ ਪੜ੍ਹਾਈ 'ਤੇ ਬਹੁਤ ਹੀ ਬੁਰਾ ਅਸਰ ਪਊਗਾ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਫੇਰ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਸ ਟੀਚਰ ਦੀ ਬਦਲੀ ਤੁਰੰਤ ਰੱਦ ਕੀਤੀ ਜਾਵੇ ਤੇ ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਧੁੰਦਲਾ ਨਾ ਹੋਵੇ।
ਇਹਨਾਂ ਦਾ ਜਿਹੜਾ ਪਿਛਲਾ ਕਾਰਜਕਾਲ ਰਿਹਾ ਹੈ, ਕਿਵੇਂ ਦਾ ਦੇਖਦੇ ਹੋ ਤੁਸੀਂ?
ਮੈਂ ਜੀ ਕਾਫੀ ਸਮੇਂ ਤੋਂ ਇਹਨਾਂ ਨੂੰ ਨਿੱਜੀ ਤੌਰ 'ਤੇ ਵੀ ਜਾਣਦਾ ਅਤੇ ਸਕੂਲ ਦੇ ਵਿੱਚ ਵੀ ਮੈਂ ਕਾਫੀ ਆਉਣ ਜਾਣ ਹੈ ਮੇਰਾ, ਜਿਸ ਵਿਸ਼ੇ 'ਤੇ ਮੈਂ ਇਹਨਾਂ ਨੂੰ ਜਾਣਦਾ ਕਿ ਬੜੇ ਹੀ ਇਮਾਨਦਾਰ ਮਿਹਨਤੀ ਇਨਸਾਨ ਨੇ, ਜਿਨ੍ਹਾਂ ਨੇ ਸਕੂਲ ਦੇ ਵਿੱਚ ਬਹੁਤ ਸੋਹਣਾ ਬੱਚਿਆਂ ਦਾ ਅਨੁਸ਼ਾਸਨ ਬਣਾ ਕੇ ਰੱਖਿਆ, ਪੜ੍ਹਾਈ ਦੇ ਵਿਸ਼ੇ ਤੋਂ, ਅਨੁਸ਼ਾਸਨ ਦੇ ਵਿਸ਼ੇ ਤੋਂ ਅਤੇ ਸਕੂਲ ਦੀ ਸਾਂਭ ਸੰਭਾਲ ਦੇ ਵਿਸ਼ੇ ਤੋਂ ਇਹ ਬਹੁਤ ਹੀ ਵਧੀਆ ਇਨਸਾਨ ਨੇ।